ਨਿਬੇੜ ਲਓ ਪੁੱਤ ਕੰਮ, ਧੁੱਪ ਚੜੀ ਜਾਂਦੀ ਹੈਗੀ। ਦੋਨੇ ਭੈਣਾਂ ਫਿਰ ਬਹਿ ਜਿਓ ਕੰਮ ਕਰਕੇ। ਇੱਕ ਆ ਮੱਚ ਜਾਣੇ ਸਿਰ ਨੇ ਬਹੁਤ ਤਪਾਇਆ।
ਬੇਬੇ, ਗੋਲੀ ਲੈ ਕੇ ਆਵਾਂ ਡਾਕਟਰ ਕੋਲ?
ਗੋਲੀ ਤਾਂ ਲੈ ਲਈਆਂ, ਦੋ ਲੈ ਲਈਆਂ, ਗੋਲੀਆਂ ਨਾਲ ਕਿੱਥੇ ਹਟਦਾ ਹੈਗਾ। ਇਹ ਤਾਂ ਜਿਹੜੀਆਂ ਮਨ ਨੂੰ ਟੈਨਸ਼ਨਾਂ ਲੱਗੀਆਂ ਵੀ ਉਹਦੇ ਨਾਲ ਹੀ ਦੁਖਦਾ ਹੈਗਾ, ਗੋਲੀਆਂ ਨਾਲ ਨਹੀਂ ਹਟਦਾ ਇਹ।
ਆ ਜਾ ਗੁੱਡੀ, ਆਪਾਂ ਖੇਡਣ ਚੱਲੀਏ।
ਨਾ ਪੁੱਤ, ਇਹਨਾਂ ਦਾ ਕਿੱਥੇ ਟਾਈਮ ਹੈ ਖੇਡਣ ਦਾ, ਇਹ ਤਾਂ ਕੰਮ ਕਰੀ ਜਾਂਦੀਆਂ। ਤੂੰ ਬਹਿ ਜਾ ਇਹਨਾਂ ਕੋਲ। ਲੈ ਮੈਨੂੰ ਗੜਵੀ ਦੇ, ਦੁੱਧ ਦੀ ਘੁੱਟ ਲੈ ਕੇ ਆਵਾਂ ਕਿਸੇ ਦੇ, ਪੁੱਛ ਕੇ ਆਉਣੀ ਹੈ। ਇੱਕ ਤਾਂ ਜਿਨ੍ਹਾਂ ਦੇ ਦੁੱਧ ਆ ਉਹ ਕਿਹੜਾ ਦਿੰਦੀਆਂ ਹੈਗੀਆਂ।
ਬੇਬੇ, ਅੱਜ ਤਾਂ ਮੈਂ ਨਾ ਦੁੱਧ ਦਾ ਗਲਾਸ ਪੀ ਕੇ ਆਈ ਆ।
ਚੱਲ ਕੋਈ ਨਹੀਂ ਪੁੱਤ, ਮੈਂ ਵੀ ਜਾਨੀ ਆ ਕਿਸੇ ਦੇ, ਲੈ ਕੇ ਆਉਣੀ ਹੈ ਪਤਾ। ਚੱਲ ਕਰ ਲੋ ਕੰਮ ਚੰਗਾ ਪੁੱਤ, ਮੈਂ ਜਾ ਕੇ ਆਉਣੀ ਹੈ, ਮਾੜਾ ਜਿਹਾ ਪੁੱਛਦੀ ਆ ਕਿਸੇ ਨੂੰ, ਜੇ ਦੇਤਾ ਤਾਂ ਲਿਆਉਂਗੀ ਫਿਰ।
ਵੇਖ ਭੈਣੇ, ਅੱਜ ਆਪਾਂ 2 ਦਿਨ ਬਾਅਦ ਚਾਹ ਪੀਵਾਂਗੇ।
ਨੀ ਕਰ ਲੈ ਛੇਤੀ ਕੰਮ, ਬੇਬੇ ਆ ਕੇ ਲੜੂਗੀ।
ਦੇਤਾ ਲੈ, ਜੇ ਘੁੱਟ ਦੁੱਧ ਦੀ ਪਾ ਦਿੰਦੀਆਂ ਫਿਰ ਕੀ ਜਾਨ ਨਿਕਲਦੀ ਸੀ। ਅਖੇ ਆਂਦੀਆਂ ਸੋਥੋਂ ਪੈਸੇ ਨਹੀਂ ਦਿੱਤੇ ਜਾਣੇ, ਕਿ ਪਹਿਲਾਂ ਵੀ 2 ਕਿਲੋ ਦੇ ਲੈਣੇ ਆ। ਲੈ ਵੇਖ ਲੈ, ਆ ਰੱਬ ਵੀ ਭਰਿਆ ਨੂੰ ਭਰਦਾ ਆ। ਬਥੇਰਾ ਮੰਨ ਮੰਨ ਕੇ ਗੋੜਨੀਆਂ ਲਾ ਲਾ ਕੇ ਵੇਖ ਲਿਆ।
ਬੇਬੇ, ਅੱਜ ਫੇਰ ਖਾਲੀ ਹੱਥ ਆ ਗਏ, ਦੁੱਧ ਨਹੀਂ ਮਿਲਿਆ?
ਕੀ ਦੱਸਾਂ ਪਤਾ, ਆ ਨੰਬਰਦਾਰਾਂ ਦੀ ਬਹੂ ਨੇ ਤਾਂ ਜਵਾਬ ਦੇਤਾ। ਦੁੱਧ ਤਾਂ ਕੀ ਦੇਣਾ ਸੀ, ਸਗੋਂ ਦੀ ਮੇਰਾ ਹਜ਼ਾਰ ਲਾ ਕੇ ਮੋੜਤਾ। ਕਹਿੰਦੀ ਹੈ ਕਿ ਤੁਸੀਂ ਤਾਂ ਪਹਿਲਾਂ ਨਹੀਂ ਦਿੱਤੇ ਦੁੱਧ ਦੇ ਪੈਸੇ।
ਕਿੰਨੇ ਪੈਸੇ ਰਹਿੰਦੇ ਬੇਬੇ?
ਆਹ ਪੈਸੇ ਕਿਹੜੇ ਰਹਿੰਦੇ ਆ, 2 ਕਿਲੋ ਦੁੱਧ ਦੇ ਪੈਸੇ ਹੈਗੇ 100 ਰੁਪਈਏ, ਹੋਰ ਕਿਹੜੇ ਰਹਿੰਦੇ ਆ? ਆ ਇੱਕ ਤਾਂ ਮੈਨੂੰ ਗੋਡੇ ਨੇ ਮਾਰ ਲਿਆ, ਇੱਕ ਆ ਰਹਿੰਦੇ ਖੁੰਦੇ ਮੀਂਹਾਂ ਨੇ ਕੰਮ ਹੀ ਨਹੀਂ ਚੱਲਣ ਦਿੱਤਾ। ਤੇ ਜੇ ਕਿਤੇ ਕੰਮ ਚੱਲਦਾ ਹੋਵੇ, ਮੈਂ ਤਾਂ ਕਦੇ ਕਿਸੇ ਤੋਂ ਹੀ ਨਹੀਂ ਅਖਵਾਇਆ। ਚੱਲ ਕੋਈ ਨਹੀਂ, ਤੂੰ ਐਂ ਕਾਹਤੋਂ ਹੋ ਗਈ? ਚਾਹ ਤਾਂ ਸਗੋਂ ਪੁੱਤ ਮਾੜੀ ਹੁੰਦੀ ਐ, ਤੂੰ ਤਾਂ ਪਹਿਲਾਂ ਹੀ ਕਾਲੀ ਐ, ਨਾਲੇ ਚਾਹ ਤਾਂ ਰੰਗ ਕਾਲਾ ਕਰ ਦਿੰਦੀ ਐ, ਤੂੰ ਤਾਂ ਪਹਿਲਾਂ ਹੀ ਕਾਲੀ ਐ। ਕੱਲ ਤਾਂ ਸਾਰਾ ਦਿਨ ਸਿਰ ਦੁਖੀ ਗਿਆ, ਅੱਜ ਆ ਬੁਖਾਰ ਨੇ ਲਹੂ ਪੀ ਲਿਆ। ਪੁੱਤ ਗਿੱਲੀ ਜੀ ਕਰਕੇ ਪੱਟੀ ਧਰ।
ਬੇਬੇ, ਅੱਜ ਦਾਲ ਕਾਹਦੀ ਧਰਨੀ ਆ?
ਦਾਲ ਤਾਂ ਪੁੱਤ ਕੱਲ ਮੈਂ ਤੋਰੀਆਂ ਨਹੀਂ ਸੀ ਤੋਰੀਆਂ, ਉਹ ਰੋਟੀਆਂ ਵਾਲੇ ਛਾਬੇ 'ਚ ਪਈਆਂ, ਉਹ ਧਰ ਲੋ।
ਬੇਬੇ, ਨਾ ਨੂਣ ਆ ਤੇ ਨਾ ਹਲਦੀ ਆ, ਤੇ ਸੱਚ ਬੇਬੇ ਤੇਲ ਵੀ ਹੈ ਨਹੀਂ।
ਜਾ ਨਿੰਮੋ, ਆ 10 ਰੁਪਈਆਂ ਦਾ ਪੁੱਤ ਗੁੜ ਲਿਆ, ਆਪਾਂ ਤਾਂ ਅੱਜ ਗੁੜ ਨਾਲ ਹੀ ਖਾ ਲਾਂਗੇ, ਕੋਈ ਨਹੀਂ। ਲੈ ਭੱਜ ਕੇ ਗੁੜ ਲਿਆ ਦਸਾਂ ਦਾ। ਤੂੰ ਐ ਕਰ, ਇੰਨਾ ਕੁ ਆਟਾ ਮਰੋੜ ਲੈ, ਹੈਗਾ ਆਟਾ?
ਹਾਂ ਬੇਬੇ, ਆਪਣੇ ਜੋਗਰਾ ਇੰਨਾ ਕੁ ਆਟਾ ਪਿਆ।
ਚੱਲ ਤੂੰ ਰਾੜਾ, ਆਪਾਂ ਦੋ ਦੋ ਗੁੱਲੀਆਂ ਗੁੜ ਨਾਲ ਹੀ ਖਾ ਲਾਂਗੇ।
ਬੇਬੇ, ਹੁਣ ਨਰੇਗਾ ਵਾਲਾ ਕੰਮ ਕਦੋਂ ਚੱਲੂਗਾ?
ਪਤਾ ਨਹੀਂ ਪੁੱਤ ਕਦੋਂ ਚੱਲੂਗਾ, ਮੈਂ ਤਾਂ 10 ਜਾਣਿਆਂ ਨੂੰ ਕਿਹਾ ਹੀ ਵੀ ਜੇ ਨਰੇਗਾ ਦਾ ਕੰਮ ਚੱਲਿਆ ਤਾਂ ਸਾਡਾ ਮੇਰਾ ਨਾਂ ਪਵਾ ਦਿਓ।
ਜੇ ਹੁਣ ਕਿਤੇ ਕੰਮ ਚੱਲਣ ਨਰੇਗਾ ਵਾਲਾ ਤੇ ਸਾਡੇ ਦੋਨਾਂ ਭੈਣਾਂ ਦਾ ਨਾਂ ਪਵਾ ਲਈ, ਆਪਾਂ ਤਿੰਨੇ ਰਲ ਕੇ ਨਰੇਗਾ ਦਾ ਕੰਮ ਕਰਾਂਗੇ।
ਕੋਈ ਨਹੀਂ ਪੁੱਤ, ਤੁਹਾਡਾ ਕਿੱਥੋਂ ਪਾ ਦੇਣਗੇ, ਮੇਰੇ ਹੀ ਚੱਲ ਜੇ, ਬਸ ਇੰਨਾ ਹੀ ਬਹੁਤ ਹੈ।
ਬੇਬੇ, ਤੈਨੂੰ ਪਤਾ ਨਾ ਨੂਣ ਆ ਨਾ ਮਿਰਚਾਂ। ਜੇ ਨਰੇਗਾ ਦਾ ਕੰਮ ਚੱਲਿਆ ਤਾਂ ਅਸੀਂ ਦੋਨੇ ਭੈਣਾਂ ਤੇਰੇ ਨਾਲ ਰਲ ਕੇ ਕੰਮ ਕਰਾਂਗੇ ਤੇ ਨਾਲੇ ਆਪਾਂ ਦੁੱਧ ਵਾਲਿਆਂ ਦੇ ਪੈਸੇ ਵੀ ਵਾਪਸ ਕਰ ਦਾਂਗੇ।
ਕੋਈ ਨਹੀਂ ਪੁੱਤ, ਤੂੰ ਕਾਹਤੋਂ ਫਿਕਰ ਕਰਦੀ ਹੈ? ਕੋਈ ਨਹੀਂ, ਸਾਰਾ ਹੱਲ ਹੋ ਜਾਊਗਾ। ਕੀ ਦੱਸਾਂ ਪੁੱਤ, ਆ ਬੰਦਿਆਂ ਨਾਲ ਹੀ ਘਰ ਹੁੰਦੇ ਆ। ਆ ਜਿੱਦਣ ਦਾ ਤੇਰਾ ਪਿਓ ਗਿਆ ਨਾ, ਉਦਣ ਦਾ ਹੀ ਆਪਾਂ ਨੂੰ ਆ ਨੂਣ ਮਿਰਚ ਦਾ ਫਿਕਰ ਖਾਂਦਾ ਵੜ ਵੜ। ਨਹੀਂ ਆਪੇ ਕਿਤੋਂ ਲਿਆਉਂਦਾ, ਕਿਤੋਂ ਨਾ ਲਿਆਉਂਦਾ, ਤੇ ਜਿਹੜੀ ਰਿਣੀ ਜਿਣੀ ਸੀ ਸਾਰੀ ਉਹਦੇ ਤੇ ਲਾਤੀ। ਕੀ ਦੱਸ ਬੰਦਾ ਕਰੇ, ਬੁੜੀਆਂ ਨੂੰ ਕੌਣ ਦਿੰਦਾ ਪੈਸੇ?
ਜੇ ਬੇਬੇ ਨਹੀਂ ਨਰੇਗਾ ਦਾ ਕੰਮ ਚੱਲਦਾ ਤਾਂ ਕੋਈ ਝਾੜੂ ਪੋਚੇ ਦਾ ਪੁੱਛ ਲਾ, ਮੈਂ ਸੁਬਾਹ ਸੁਬਾਹ ਕਰਾਇਆ ਕਰੂੰਗੀ।
ਨਾ ਪੁੱਤ, ਤੂੰ ਕਾਹਤੋਂ ਕਰੇਂਗੀ? ਕੋਈ ਨਹੀਂ, ਮੈਂ ਹੈਗੀ ਆਂ, ਆਪੇ ਕਰ ਲੂੰਗੀ। ਕੁੜੇ ਵਗ ਜੋ ਸਕੂਲ, ਹਜੇ ਤੁਹਾਡਾ ਟਾਈਮ ਨਹੀਂ ਹੋਇਆ।
ਬੇਬੇ, 20 ਰੁਪਏ ਹੈਗੇ ਆ?
ਕੀ ਕਰਨੇ ਤੂੰ 20 ਰੁਪਏ?
ਬੇਬੇ, ਅਸੀਂ ਦੋਨਾਂ ਭੈਣਾਂ ਨੇ ਨਾ ਕਾਪੀਆਂ ਲੈਣੀਆਂ ਤੇ ਸਾਨੂੰ ਰੋਜ਼ ਸਕੂਲ 'ਚ ਮਾਸਟਰ ਲੜਦੇ ਆ।
ਹੱਡ ਵੱਢ ਲਓ ਮੇਰੇ, ਮੇਰੇ ਕਿੱਥੋਂ ਦੇ ਦਾਂ ਤੁਹਾਨੂੰ ਪੈਸੇ? ਜ਼ਹਿਰ ਖਾਣ ਨੂੰ ਤਾਂ ਘਰੇ ਪੈਸਾ ਹੈ ਨਹੀਂ, ਕਿੱਥੋਂ ਲਿਆ ਕੇ ਦੇਵਾਂ ਤੁਹਾਨੂੰ ਪੈਸੇ ਮੈਂ? ਜਾਂ ਕਿਸੇ ਪਾਸੇ ਵੇਚ ਆਓ ਮੈਨੂੰ, ਫੇਰ ਤੁਹਾਡੀਆਂ ਕਾਪੀਆਂ ਕਿਤਾਬਾਂ ਪੂਰੀਆਂ ਆ ਜਾਣਗੀਆਂ। ਢਿੱਡ ਤਾਂ ਭੁੱਖ ਨਾਲ ਇਕੱਠਾ ਹੋਇਆ ਪਿਆ, ਮੈਂ ਤੁਹਾਨੂੰ ਦੱਸੋ ਕਿੱਥੋਂ ਦੇ ਦਿਆਂ 20 ਰੁਪਏ? ਜਾਂ ਰਹਿਣ ਤੋਂ ਕੋਈ ਲੋੜ ਨਹੀਂ ਸਕੂਲ ਜਾਣ ਦੀ, ਬਹਿ ਜਾਓ ਚੁੱਪ ਕਰਕੇ ਘਰੇ। ਹਾਂ ਬਸ ਬਹਿ ਜਾਓ, ਮੈਥੋਂ ਨਹੀਂ ਪੜ੍ਹਾਏ ਜਾਂਦੇ।
ਗੁੱਡੀ, ਨਿੰਮਾ, ਆਜਾ ਸਕੂਲ ਚੱਲੀਏ। ਤੁਸੀਂ ਤਾਂ ਐਂ ਬੈਠੀਆਂ ਜਿਵੇਂ ਸਕੂਲ ਹੀ ਨਹੀਂ ਜਾਣਾ ਹੁੰਦਾ।
ਅੱਜ ਨਹੀਂ ਅਸੀਂ ਸਕੂਲ ਜਾਣਾ, ਅੱਜ ਸਾਡੀ ਬੇਬੇ ਬਿਮਾਰ ਆ ਤੇ ਅਸੀਂ ਅੱਜ ਆਪਦੀ ਬੇਬੇ ਦੀ ਦੇਖਭਾਲ ਕਰਨੀ ਆ।
ਬੇਬੇ, ਅੱਜ ਸਾਡਾ ਬਹੁਤ ਜ਼ਰੂਰੀ ਟੈਸਟ ਸੀ, ਇਹਨਾਂ ਨੂੰ ਮਾਸਟਰ ਕੁੱਟਣਗੇ।
ਕੋਈ ਨਹੀਂ, ਕੁਛ ਨਹੀਂ ਹੁੰਦਾ, ਤੂੰ ਕੱਲ ਨੂੰ ਵਗ ਜਾਣਗੀਆਂ ਇਹ। ਕਹਿ ਦੀ ਤੂੰ ਮਾਸਟਰਾਂ ਨੂੰ ਕਿ ਉਹਨਾਂ ਦੀ ਤਾਂ ਬੇਬੇ ਬਿਮਾਰ ਹੈ।
ਠੀਕ।
ਚਾਚੀ, ਘਰੇ ਹੋ?
ਆ ਜਾ ਆ ਜਾ ਪੁੱਤ, ਨੰਗਿਆ ਘਰੇ ਹੀ ਐ। ਜਾ ਗੁੱਡੀ, ਸਰਪੰਚ ਆ ਗਿਆ, ਪਾਣੀ ਲੈ ਕੇ ਆ।
ਹਾਂ ਬੇਬੇ, ਲੈ ਕੇ ਆਈ।
ਹੋਰ ਤਗੜੇ ਰਹਿੰਦੇ ਹੋ ਚਾਚੀ?
ਹਾਂ ਹਾਂ ਪੁੱਤ ਵਧੀਆ, ਤੂੰ ਦੱਸ। ਜਾ ਪੁੱਤ, ਖੜਾਈ ਕਰਦਾ, ਲਿਆ ਪਾਣੀ ਭੱਜ ਕੇ।
ਬਸ ਵਧੀਆ। ਉਹ ਨਹੀਂ ਨਹੀਂ, ਪਾਣੀ ਰਹਿਣ ਦੋ ਬਸ। ਉਹ ਮੈਂ ਤਾਂ ਚੱਲਿਆ ਸੀਗਾ।
ਅੱਛਾ।
ਤੇ ਮੈਨੂੰ ਸੁਨੇਹਾ ਆਇਆ ਸੀ ਤੁਹਾਡਾ, ਮੈਂ ਚੱਲ ਜਾ ਆਇਆ ਮੈਂ ਚਾਚੀ ਕੇ, ਫਿਰ ਲਾਂਭਾ ਦੇਣਗੇ, ਆਖਣਗੇ ਆਇਆ ਨਹੀਂ ਸਰਪੰਚ।
ਹਾਂ, ਮੈਂ ਤਾਂ ਪੁੱਤ ਦੋ ਤਿੰਨ ਵਾਰੀ ਤੈਨੂੰ ਸੁਨੇਹਾ ਭੇਜਿਆ ਆ, ਤੂੰ ਆਪ ਹੀ ਵੇਖ ਲੈ ਆ ਘਰ ਦਾ ਕੀ ਹਾਲ ਹੋਇਆ ਪਿਆ। ਆ ਜਵਾਕੜੀਆਂ ਤੇ ਮੈਂ ਥੱਲੇ ਆ ਕੇ ਮਰਾਂਗੀ ਕਿਤੇ।
ਹਾਂ, ਇਹ ਤਾਂ ਹੈ ਚਾਚੀ। ਕੋਈ ਨਹੀਂ, ਮੈਂ ਵੈਸੇ ਲਿਖਾਇਆ ਚਾਚੀ ਇਹ ਮੈਂ ਚੱਲਿਆ ਅੱਜ ਉੱਧਰ ਦਫ਼ਤਰ ਨਹੀਂ ਤੇ ਮੈਂ ਅੱਜ ਫੇਰ ਗੱਲ ਕਰਦਾ ਤੁਹਾਡੇ ਇਹਦੇ ਘਰ ਦੇ ਬਾਰੇ। ਪਰ ਊਂ ਤੁਹਾਨੂੰ ਪਤਾ ਜਦੋਂ ਸਾਰਿਆਂ ਦੇ ਆਉਣੇ ਆ ਨਾਲ ਹੀ ਤੁਹਾਡੇ ਆਉਣੇ ਆ, ਹਨਾ? ਇਹਦੇ 'ਚ ਮੈਂ ਕੀ ਕਰਾਂ?
2 ਸਾਲ ਹੋ ਗਏ, 2 ਸਾਲ ਹੋ ਗਏ ਤੇਰੇ ਚਾਚੇ ਨੂੰ ਮੁੱਕੇ ਨੂੰ, ਹਜੇ ਕੋਈ ਪੈਨਸ਼ਨ ਦਾ ਮੂੰਹ ਸਿਰ ਨਹੀਂ ਕੀਤਾ। ਨਾ ਮੈਂ ਜਿਹਦੇ ਜਾਨੀ ਹੈ ਕੋਈ ਮੇਰੀ ਗੱਲ ਸੁਣਦਾ।
ਕੋਈ ਨਹੀਂ ਚਾਚੀ, ਜਿੰਨਾ ਮੇਰੇ ਹੱਥ ਆ ਮੈਂ ਓਨਾ ਕਰੂੰਗਾ, ਹਨਾ? ਜਿਹੜਾ ਮੇਰੇ ਹੱਥ ਵਾਸੀ ਨਹੀਂ ਮੈਂ ਉਹ ਹੁਣ ਕਿਵੇਂ ਕਰ ਸਕਦਾ?
ਆ ਤੈਨੂੰ ਪਤਾ ਹੀ ਹੈ, ਦੇਖ ਲੈ ਐ ਐਡੀਆਂ ਐਡੀਆਂ ਤੇੜਾਂ ਆਈਆਂ ਪਈਆਂ ਆ ਛੱਤ ਦਾ, ਐ ਨਹੀਂ ਪਤਾ ਵੀ ਐਡੇ ਐਡੇ ਮੀਂਹ ਆਈ ਜਾਂਦੇ, ਐ ਨਹੀਂ ਪਤਾ ਕਦੋਂ ਸਾਡੇ ਉੱਤੇ ਡਿੱਗ ਪਏ। ਸਾਡੀ ਤਾਂ ਕਿਸੇ ਨੇ ਪੁੱਛ ਪੜਤਾਲ ਵੀ ਨਹੀਂ ਕਰਨੀ ਅੰਦਰ ਪਿਆਂ ਦੀ।
ਉਹ ਕੋਈ ਨਹੀਂ ਚਾਚੀ, ਮੈਂ ਤੁਹਾਡਾ ਘਰ ਲਿਖਵਾਇਆ ਹੋਇਆ, ਹੋਰ ਵੀ ਪਿੰਡ ਦੇ ਕਈ ਘਰ ਲਿਖਵਾਏ ਹੋਏ ਆ, ਪਰ ਮੈਂ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਕਰਾਉਂਗਾ। ਚਾਚਾ ਸਾਡੇ ਵੀ ਬਹੁਤ ਕੰਮ ਆਉਂਦਾ ਸੀਗਾ।
ਇੱਕ ਆ ਪੈਨਸ਼ਨ ਦਾ ਪੁੱਛ ਲਈ ਪੁੱਤ, ਜੇ ਕੋਈ ਕਰਦੇ ਤਾਂ ਕੋਈ ਹੱਲ।
ਮੇਰੇ ਧਿਆਨ 'ਚ ਆ ਚਾਚੀ, ਤੁਸੀਂ ਮੈਨੂੰ ਪਹਿਲਾਂ ਵੀ ਦੋ ਵਾਰੀ ਇਹ ਗੱਲ ਕਹੀ ਆ ਤੇ ਮੇਰੇ ਪਹਿਲਾਂ ਇਹ ਤੁਹਾਡਾ ਕੰਮ ਧਿਆਨ 'ਚ ਆਉਂਦਾ ਹੁੰਦਾ ਕਿ ਯਾਰ ਚਾਚੀ ਨੇ ਮੈਨੂੰ ਆਹ ਕੰਮ ਕਿਹਾ।
ਤੇ ਇੱਕ ਪੁੱਤ ਪੈਨਸ਼ਨ ਦਾ ਤਾਂ ਜ਼ਰੂਰ ਹੱਲ ਕਰਕੇ ਦੇ ਕੋਈ, ਜੇ ਪੈਨਸ਼ਨ ਪੁਨਸ਼ਨ ਆ ਜੇ ਤਾਂ ਕੋਈ ਘਰ ਦਾ ਤੋਰੀਆ ਤੁਰਿਆ ਜਾਵੇ।
ਕੋਈ ਨਹੀਂ, ਕੋਈ ਨਹੀਂ ਚਾਚੀ, ਮੈਂ ਤੈਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਕਰੂੰਗਾ।
ਤੇ ਇੱਕ ਮੇਰਾ ਪੁੱਤ, ਜੇ ਤੈਨੂੰ ਕੋਈ ਐਂ ਪਤਾ ਲੱਗਦਾ ਨਾ ਛੱਤਾਂ ਛੁੱਤਾਂ ਦਾ, ਸਾਡਾ ਹੀਲਾ ਕਰਦੇ। ਸਾਡੇ ਤਾਂ ਐ ਨਹੀਂ ਪਤਾ ਮਾਵਾਂ ਧੀਆਂ ਅਸੀਂ ਥੱਲੇ ਆ ਕੇ ਮਰ ਜਾਂਗੀਆਂ, ਤੇ ਸਾਨੂੰ ਤਾਂ ਕਿਸੇ ਨੇ ਸਿਆਣਨਾ ਵੀ ਨਹੀਂ। ਤੈਨੂੰ ਤਾਂ ਹੁਣ ਸਾਰਾ ਪਤਾ ਹੀ ਹੈ।
ਕੋਈ ਨਹੀਂ ਚਾਚੀ, ਮੈਂ ਅੱਜ ਜਾਣਾ ਉੱਥੇ ਦਫ਼ਤਰ ਚੱਲਿਆ, ਮੈਂ ਜਾ ਕੇ ਤੁਹਾਡੇ ਘਰ ਬਾਰੇ ਜ਼ਰੂਰ ਪੁੱਛਦਾ ਉਹਨਾਂ ਨੂੰ।
ਇੱਕ ਮੈਂ ਤੈਨੂੰ ਕੀ ਦੱਸਾਂ, ਨਰੇਗਾ ਦਾ ਕੰਮ ਚੱਲਦਾ ਸੀ ਅੱਗੇ, ਵਧੀਆ ਤੋਰਾ ਤੁਰਿਆ ਜਾਂਦਾ ਸੀ। ਆਹ ਹੁਣ ਨਰੇਗਾ ਦਾ ਕੰਮ ਬੰਦ ਹੋ ਗਿਆ, ਆਹ ਕਾਪੀਆਂ ਬਿਨਾਂ ਜਵਾਕੜੀਆਂ ਸਕੂਲ ਨਹੀਂ ਗਈਆਂ।
ਕੋਈ ਨਹੀਂ ਚਾਚੀ, ਆ ਨਰੇਗਾ ਦਾ ਕੰਮ ਤਾਂ ਪਿੱਛੇ ਤੋਂ ਹੀ ਬੰਦ ਆ, ਮੇਰੇ ਧਿਆਨ 'ਚ ਇਹ ਵੀ। ਬਾਕੀ ਕੋਈ ਪੈਸੇ ਧੇਲੇ ਦੀ ਲੋੜ ਆ ਨਾ, ਕੋਈ ਬੱਚਿਆਂ ਵਾਸਤੇ ਕੁਝ ਲੈਣਾ, ਕਿਤਾਬਾਂ ਤੁਸੀਂ ਦੱਸੀ ਜਾਂਦੇ ਸੀ ਤਾਂ ਮੈਥੋਂ ਲੈ ਲਿਓ, ਕੋਈ ਗੱਲ ਨਹੀਂ, ਮੈਂ ਪੈਸੇ ਧੇਲੇ ਦੀ ਮਦਦ ਕਰ ਦੂੰ ਤੁਹਾਡੀ।
ਨਾ ਨਾ ਪੁੱਤ, ਇਹ ਤਾਂ ਚੱਲ ਵਾਹਿਗੁਰੂ ਦਾ ਸ਼ੁਕਰ ਹੈ। ਚੱਲ ਜੇ ਕੋਈ ਦਿਹਾੜੀ ਦਿਹੂੜੀ ਲੱਗੀ ਤਾਂ ਤੁਸੀਂ ਮੈਨੂੰ ਜ਼ਰੂਰ ਦੱਸ ਦਿਓ।
ਨਹੀਂ, ਜ਼ਰੂਰ ਦੱਸੂਗਾ ਚਾਚੀ ਮੈਂ।
ਹਾਂ, ਠੀਕ ਹੈ ਪੁੱਤ।
ਚਲੋ ਮੈਂ ਚੱਲਦਾ ਚਾਚੀ। ਹਾਂ, ਮੈਂ ਅੱਗੇ ਉੱਥੇ ਜਾਣਾ ਸੀ ਦਫ਼ਤਰ ਆ। ਚਲੋ ਤੁਹਾਡਾ ਮਸਲਾ ਮੈਨੂੰ ਤੁਸੀਂ ਦੱਸਤਾ ਤੇ ਹੁਣ ਜਾ ਕੇ ਇਹ ਵੀ ਉਹਨਾਂ ਨੂੰ ਦੱਸ ਦਿੰਨਾ ਮੈਂ।
ਠੀਕ ਹੈ ਪੁੱਤ, ਕੋਈ ਨਹੀਂ।
ਹਾਂਜੀ, ਠੀਕ ਹੈ ਚਾਚੀ।
ਹੋਰ ਚਾਹ ਪਾਣੀ ਪੁੱਤ ਬਣਾ ਦੂੰ?
ਨਹੀਂ ਨਹੀਂ, ਬਸ ਚਾਚੀ, ਬਸ ਬਹੁਤ ਹੈ।
ਚੰਗਾ।
ਬੇਬੇ ਨਾਲ ਸਰਪੰਚ ਕਹਿ ਕੇ ਤਾਂ ਗਿਆ ਸੀ ਜੇ ਕੋਈ ਪੈਸੇ ਦੀ ਲੋੜ ਹੈ ਮੈਥੋਂ ਲੈ ਲਓ, ਤੁਸੀਂ ਪੈਸੇ ਲੈ ਲੈਂਦੇ ਤਾਂ।
ਨਾਲੇ ਬੇਬੇ, ਸਾਰਾ ਸਕੂਲ ਦਾ ਸਮਾਨ ਆ ਜਾਂਦਾ।
ਨਾ ਪੁੱਤ, ਆ ਬਾਬੇ ਨਾਨਕ ਨੇ ਇਹੀ ਤਾਂ ਸਿਖਾਇਆ ਵੀ ਕਿਰਤ ਕਰਕੇ ਖਾਓ। ਕੋਈ ਨਹੀਂ, ਮੇਰੀ ਦਿਹਾੜੀ ਲੱਗ ਗਈ ਨਾ, ਮੈਂ ਤੁਹਾਨੂੰ ਆਪੇ ਸਾਰਾ ਸਕੂਲ ਦਾ ਸਮਾਨ ਲਿਆ ਦੂੰਗੀ। ਕੋਈ ਨਹੀਂ, ਚਿੰਤਾ ਨਾ ਕਰੋ। ਹੇ ਰੱਬਾ, ਕਿੰਨੇ ਕੁ ਗੱਪ ਮਾਰਾਂ ਮੈਂ ਕੁੜੀਆਂ ਕੋਲੇ। ਮੈਂ ਮਰ ਜਾਂ, ਜਵਾਕੜੀਆਂ ਚਾਹਾਂ ਨੂੰ ਵੀ ਤਰਸਦੀਆਂ, ਦਾਲਾਂ ਰੋਟੀਆਂ ਨੂੰ ਵੀ ਤਰਸਦੀਆਂ। ਆਹ ਰੱਬ ਨੇ ਕੀ ਭੁੰਨ ਕੇ ਬੀਜਿਆ ਸੀਗਾ ਮੈਂ, ਜਿਹੜਾ ਮਾਂ ਪਿਓ ਦੇ ਸਾਹਮਣੇ ਬੱਚੇ ਭੁੱਖੇ ਤੜਫਣ। ਕਿਹਦੇ ਕੋਲੇ ਜਾ ਕੇ ਦੁੱਖ ਰੋਵਾਂ? ਕੋਈ ਵੀ ਨਹੀਂ ਸੁਣਦਾ। ਚੱਲ ਚੰਗਾ ਸੀ ਮਾੜਾ ਸੀ, ਆਪਦਾ ਟਾਈਮ ਪਾਸ ਕਰੀ ਜਾਂਦਾ ਸੀ। ਆਹ ਕਬੀਲਦਾਰੀ ਦਾ ਫਿਕਰ ਨਹੀਂ ਸੀ ਮੈਨੂੰ।
ਰਾਤ ਨੂੰ ਵੀ ਦੁੱਖ ਖਾਂਦਾ ਤੇ ਦਿਨੇ ਵੀ। ਹੇ ਸੱਚੇ ਪਾਤਸ਼ਾਹ, ਇਹੋ ਜਿਹੇ ਦਿਨ ਦਿਖਾਉਣ ਨਾਲੋਂ ਤਾਂ ਤੂੰ ਮੌਤ ਹੀ ਦੇ ਦੇ। ਹੱਸ ਕੇ ਗਲ ਲਾ ਲਾਂਗੇ ਅਸੀਂ ਤਾਂ ਮੌਤ ਨੂੰ ਵੀ, ਪਰ ਆਹ ਕੁਛ ਨਹੀਂ ਦੇਖਿਆ ਜਾਂਦਾ। ਜਵਾਕ ਭੁੱਖੇ ਨਹੀਂ ਦੇਖੇ ਜਾਂਦੇ। ਸੱਚੇ ਪਾਤਸ਼ਾਹ, ਕੋਈ ਤੂੰ ਬਾਂਹ ਫੜ। ਕੀ ਕਰਾਂ ਦੱਸ, ਕੀ ਕਰਾਂ? ਨਾ ਮੈਂ ਜਵਾਕੜੀਆਂ ਸਾਹਮਣੇ ਕੋਈ ਦੁੱਖ ਸੁੱਖ ਕਰ ਸਕਦੀ ਐ। ਪੂਰਾ ਪੂਰਾ ਜਵਾਕੜੀਆਂ ਉਹ ਕੀ ਸੋਚਣਗੀਆਂ? ਸੱਚੇ ਪਾਤਸ਼ਾਹ, ਕੋਈ ਚੱਜ ਦਾ ਦਿਨ ਦਿਖਾ। ਨੀ ਗੁੱਡੀ, ਆ ਆਟਾ ਗੁੰਨ ਪੁੱਤ ਤੇ ਮੈਂ ਤੁਹਾਡੇ ਵਾਸਤੇ ਚਟਨੀ ਕੁੱਟਦੀ ਐ। ਆ ਕਰਕੇ ਕੋਈ ਰੋਟੀਆਂ ਦਾ ਵੀ ਲਾ।
ਆਈ ਬੇਬੇ।
ਆ ਜਾ।
ਬੇਬੇ, ਡਰੰਮੀ 'ਚ ਤਾਂ ਆਟਾ ਹੈ ਨਹੀਂ।
ਹੈ ਨੀ ਗਾ? ਲੈ ਫੜਾ ਕੌਲਾ ਦੇ ਮੈਨੂੰ, ਕਿਸੇ ਦੇ ਪੁੱਛ ਕੇ ਆਵਾਂ ਜੇ ਕੋਈ ਦਊਗੀ ਤਾਂ। ਇੱਕ ਤਾਂ ਪਹਿਲਾਂ ਹੀ ਲੱਗ ਜਾਂਦੀਆਂ ਕਰਨ, ਹੈ ਨਹੀਂ ਹੈ ਨਹੀਂ। ਦੱਸ, ਦੇ ਤਾਂ ਦਿੰਦੀਆਂ, ਸੌ ਸੌ ਕੁਛ ਗਣਾਉਂਦੀਆਂ, ਅਗਲੇ ਪਿਛਲੇ ਗਣਾਉਣ ਲੱਗ ਜਾਂਦੀਆਂ, ਜਿਵੇਂ ਮੈਨੂੰ ਪਤਾ ਹੀ ਨਹੀਂ ਹੁੰਦਾ। ਮੈਨੂੰ ਸਾਰਾ ਪਤਾ ਹੀ ਹੈ ਵੀ ਜਿਹੜਾ ਕਿਸੇ ਦਾ ਦੇਣਾ ਲੈਣਾ। ਮੈਨੂੰ ਦੱਸਦੀਆਂ, ਲੈ ਸੁਣਾਉਂਦੀਆਂ। ਲੈ ਪੁੱਤ, ਆ ਲੈ ਲਿਆਈ ਆਟਾ। ਸੌ ਸੌ ਗੱਲਾਂ ਕਰਦੀਆਂ ਜਦੋਂ ਲੈਣ ਜਾਂਦੀ ਆ, ਹਜ਼ਾਰ ਲਾ ਕੇ ਮੋੜਦੀਆਂ।
ਲਿਆਈ ਬੇਬੇ।
ਆਟਾ ਤਾਂ ਦੇ ਦਿੰਦੀਆਂ, ਸੌ ਸੌ ਕੁੱਤੇ ਖਾਣੀ ਕਰਦੀਆਂ। ਸੋਨੂੰ ਕੀ ਪਤਾ ਕਿੰਨੀ ਜ਼ਿੰਦਗੀ ਨਰਕ ਬਣੀ ਪਈ ਹੈ। ਆ ਗੁੰਨ ਲਾ, ਲਾ ਲਾਂਗੇ ਚਾਰ ਰੋਟੀਆਂ।
ਨਿੰਮੋ, ਪਾਣੀ ਲੈ ਕੇ ਆਈ। ਨਿੰਮੋ, ਲੈ ਪਾਣੀ, ਕਿੱਥੇ ਰਹਿ ਗਈ?
ਹੋ ਹੋ, ਆ ਕੀ ਕਰਤਾ? ਮਸਾਂ ਤਾਂ ਮੰਗ ਕੇ ਲਿਆਈ ਸੀ, ਮਾੜੀ ਕਿਸਮਤ ਆਪਦੀ ਐ, ਨਾਲੇ ਮੈਨੂੰ ਤਪਾਉਣ ਗਏ। ਦੱਸ ਮੈਂ ਕਿੱਥੇ ਜਾਵਾਂ ਹੁਣ? ਮਸਾਂ ਤਾਂ ਲੈ ਕੇ ਆਈ ਸੀ ਮੈਂ। ਦੱਸ ਕੀ ਕਰਾਂ ਮੈਂ? ਨਾਲੇ ਆਪਦੀ ਕਿਸਮਤ ਮਾੜੀ, ਨਾਲੇ ਆਪ ਭੁੱਖੀਆਂ ਮਰੋਂਗੀਆਂ, ਨਾਲੇ ਮੈਨੂੰ ਮਾਰੋਂਗੀਆਂ। ਕਿੱਥੇ ਮੈਨੂੰ ਤਪਾਇਆ ਇਹਨਾਂ ਨੇ। ਮਾੜੀ ਕਿਸਮਤ ਆਪਦੀ ਖਾ ਕੇ ਲਿਆਈਆਂ, ਨਾਲੇ ਮੈਨੂੰ ਭੁੱਖੀਆਂ ਮਾਰਦੀਆਂ, ਨਾਲੇ ਆਪ ਮਰਦੀਆਂ।
ਬੇਬੇ, ਚੁੱਪ ਕਰ ਜੋ।